ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕਿਵੇਂ ਸਾਰੇ ਜਣੇ, ਠੀਕ ਹੋ? ਤੇ ਆਪਾਂ ਬਿਲਕੁਲ ਠੀਕ ਠਾਕ ਹਾਂ, ਵਾਹਿਗੁਰੂ ਦੀ ਕਿਰਪਾ ਹੈ ਜੀ। ਤੇ ਅੱਜ ਆਪਾਂ ਬਣਾਉਣੇ ਆ ਮਟਰ, namkin matar ਕਣਕ ਦੇ ਆਟੇ ਤੋਂ। ਤੇ ਮੈਂ ਲਿਆ ਇੱਕ ਕੌਲਾ ਕਣਕ ਦਾ ਆਟਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਸਵਾਦ ਅਨੁਸਾਰ, ਤੇ ਉਸ ਤੋਂ ਬਾਅਦ ਚ ਪਾਵਾਂਗੇ ਅਜਵਾਇਣ। ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੋਇਨ ਦੇ ਲਈ ਘਿਓ। ਦੇਸੀ ਘਿਓ ਪਾਉਂਦੀ ਹਾਂ ਮੈਂ, ਤੁਸੀਂ ਜੋ ਵੀ ਚਾਹੇ ਰਿਫਾਇੰਡ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਬਸ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਦੇ ਵਿੱਚ, ਆਟੇ ਵਿੱਚ। ਇਹਦੇ ਨਾਲ ਹੀ ਇਹ ਬਸ ਵਧੀਆ ਬਣ ਜਾਣਗੇ। ਹਾਂਜੀ, ਬਸ ਘਿਓ ਆਪਾਂ ਐਂ ਪਾਉਣਾ ਗਾ, ਇੰਨਾ ਕੁ ਪਾਉਣਾ ਵੀ ਐਂ ਦੇਖ ਲੈਣਾ ਵੀ ਮੁੱਠੀ ਜਿਹੀ ਬਣਦੀ ਆਟੇ ਦੀ। ਬਸ ਇਹ ਇਹਦੀ ਨਿਸ਼ਾਨੀ ਹੁੰਦੀ ਆ ਵੀ ਜਦੋਂ ਮੁੱਠੀ ਜਿਹੀ ਬਣਦੀ ਆ ਵੀ ਘਿਓ ਬਿਲਕੁਲ ਸਹੀ ਪਿਆ। ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਸਖਤ ਗੁੰਨਣਾ ਆਟੇ ਨੂੰ। ਹੂੰ ਸੋਹਣਾ। ਹਾਂਜੀ, ਆਟਾ ਇੰਨਾ ਸਖਤ ਗੁੰਨਣਾ ਗਾ ਆਪਾਂ। ਤੇ ਹੁਣ ਆਪਾਂ ਪੇੜੇ ਕਰਕੇ ਇਹਨਾਂ ਨੂੰ ਵੇਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਐਂ ਛੋਟੇ ਛੋਟੇ ਪੇੜੇ ਕਰਕੇ ਤੇ ਇਹਨਾਂ ਨੂੰ ਵੇਲ ਲਾਂਗੇ। ਜਿੰਨਾ ਆਪਾਂ ਇਹਨੂੰ ਪਤਲਾ ਵੇਲਾਂਗੇ, ਉਨੇ ਹੀ ਆਪਣੇ ਮਟਰ ਵਧੀਆ ਬਣਨਗੇ।
ਇੰਨੀ ਪਤਲੀ ਵੇਲ ਲੈਣੀ ਆਪਾਂ ਰੋਟੀ। ਤੇ ਹੁਣ ਇਹ ਆਪਾਂ ਸਾਰੇ ਆਟੇ ਦੀਆਂ ਪਹਿਲਾਂ ਰੋਟੀਆਂ ਵੇਲ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਪਾਵਾਂਗੇ ਕੜਾਹੀ ਦੇ ਵਿੱਚ ਤੇਲ। ਰੋਟੀਆਂ ਆਪਾਂ ਸਾਰੀਆਂ ਇਸ ਤਰ੍ਹਾਂ ਕਰਕੇ ਵੇਲ ਲਈਆਂ ਸੀ ਤੇ ਹੁਣ ਆਪਾਂ ਇਹਨੂੰ ਮਟਰਾਂ ਦੀ ਸ਼ੇਪ 'ਚ ਕੱਟ ਲਾਂਗੇ। ਉਦੋਂ ਤੱਕ ਤੇਲ ਗਰਮ ਹੋ ਜਾਂਦਾ ਤੇ ਮੋਟਾ ਕੱਟਿਆ ਗਿਆ। ਜਦੋਂ ਤੱਕ ਤੇਲ ਗਰਮ ਹੁੰਦਾ, ਉਦੋਂ ਤੱਕ ਆਪਾਂ ਸਾਰੇ ਮਟਰ ਕੱਟ ਕੇ ਰੱਖ ਲੈਂਦੇ ਹਾਂ। ਹਾਂਜੀ, ਆਪਾਂ ਦੇਖ ਲੈਂਦੇ ਹਾਂ ਵੀ ਤੇਲ ਗਰਮ ਹੋ ਗਿਆ। ਹਾਂਜੀ, ਬਹੁਤ ਗਰਮ ਆ। ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਮਟਰਾਂ ਨੂੰ ਇਹਦੇ ਵਿੱਚ ਪਾ ਦਿੰਦੇ ਹਾਂ। ਇੱਕ ਮਿੰਟ, ਬਣ ਗਏ ਬਸ।
ਹਾਂ ਹਾਂ ਜਿਹੜੇ ਬਣਿਆ।
ਇੱਕ ਮਿੰਟ।
ਹਾਂ, ਬੀਬੀ ਕਿਹੜੇ ਬੋਲਾ?
ਬੀਬੀ ਕਰੇ। ਠੀਕ ਹੈ। ਹਾਂਜੀ, ਆਪਣੇ ਮਟਰ ਬਣ ਗਏ ਨੇ। ਆਹ ਦੇਖੋ ਸਾਰੇ।
ਥੋੜੇ ਕੇ ਇਹ ਜਿਹੜੇ ਕੇ ਜਾਈ।
ਹੈਂ, ਚੰਗਾ। ਚਲੋ। ਹਾਂਜੀ, ਆ ਲਓ ਜੀ, ਬਣ ਗਏ ਆਪਣੇ ਮਟਰ। ਖਾਓ।